ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਤੁਹਾਡਾ? ਤੇ ਆਪਾਂ ਹੈਗੇ ਆ ਵਧੀਆ। ਤੇ ਅੱਜ ਆਪਾਂ ਨਵੇਂ ਗਿੰਬਲ ਨਾਲ ਬਣਾਈ ਜਾਂਦੇ, ਨਵਾਂ ਗਿੰਬਲ ਬਣਾਇਆ, ਉਹਦੇ ਰਾਹੀਂ ਵੀਡੀਓ ਬਣਾਈ ਜਾਂਦੇ। ਦੱਸਿਓ ਕਿੱਦਾਂ ਲੱਗੀ। ਤੇ ਚਾਰ ਪੰਜ ਘੰਟੇ ਲੱਗ ਗਏ, ਹੁਣ ਵਿਹਲੇ ਹੋਏ ਆ ਦੋ ਤੀਹ ਤੇ। ਸੁਬਾਹ ਦੇ ਲੱਗੇ ਆ, ਫੇਰ ਕਿਤੇ ਆ ਕੇ ਬਣਿਆ। ਸਮਾਨ ਹੈਗਾ ਜੁਗਾੜ ਲਾ ਲਾ ਕੇ ਕੰਮ ਬਣਾਉਣਾ, ਕਿ ਸਮਾਨ ਤਾਂ ਹੈ ਨਹੀਂ ਮਿੰਟ ਮਿੰਟ ਫਿੱਟ ਕਰ ਦਾਂਗੇ। ਸਾਰਾ ਦਿਨ ਲੱਗ ਗਿਆ, ਫੇਰ ਕਿਤੇ ਆ ਕੇ ਆ ਬਣਿਆ। ਹੁਣ ਦੱਸਿਓ ਕਿੱਦਾਂ ਲੱਗ ਰਿਹਾ, ਦੇਖ ਲਓ ਮਿੱਤਰੋ। ਤੇ ਮੈਨੂੰ ਵਧੀਆ ਲੱਗਦਾ, ਮੇਰੀ ਇੱਕ ਖੁਆਇਸ਼ ਸੀਗੀ ਇਹ ਵੀ ਬਣਾਵਾਂਗਾ ਇੱਕ ਦਿਨ, ਬਣ ਹੀ ਗਿਆ ਅੱਜ। ਅੱਗੇ ਤਾਂ ਮੈਂ ਚੀਜ਼ਾਂ ਬਣਾ ਬਣਾ ਕੇ ਥੱਕ ਹੀ ਜਾਂਦਾ, ਬਣਦੀਆਂ ਨਹੀਂ, ਸਾਰਾ ਦਿਨ ਖੱਪ ਜਾਂਦਾ, ਸਾਰਾ ਦਿਨ ਸਾਰਾ ਦਿਨ ਲੱਗਿਆ ਰਹਿੰਦਾ, ਚਾਹ ਮਸਾਂ ਪੀਂਦਾ। ਵੇਖ ਲਓ ਅੱਜ ਚਾਰ ਘੰਟਿਆਂ 'ਚ ਜਾ ਕੇ ਕਿਤੇ ਬਣਿਆ ਹੈ ਦੇਸੀ ਦੇਸੀ ਗੇਮ ਬਣਾਏ। ਹੁਣ ਲੰਮਾ ਵੀ ਕਰਾਂਗੇ ਥੋੜ੍ਹਾ ਜਿਹਾ, ਕੱਲ੍ਹ ਨੂੰ ਕਰਾਂਗੇ, ਅੱਜ ਯਾਰ ਥੱਕ ਗਏ। ਬਹੁਤ ਔਖਾ ਬਣਾਇਆ, ਬਲੇਡ ਬਲੂਟ ਐਂ ਮਾਰੀ ਗਿਆ, ਆਰੀਆਂ ਨਾਲ ਵੱਢਿਆ ਜੁਗਾੜ ਕਰਨ, ਕਿਤੇ ਹੁਣ ਜਾ ਕੇ ਮੰਜਾ ਮਿਲਿਆ। ਸਾਰਾ ਦਿਨ ਹੋ ਗਿਆ ਸੀ। ਆਏ ਹਾਏ। ਹੋਰ ਸੁਣਾਓ ਮਿੱਤਰੋ, ਆ ਪਿਆ ਆਪਣਾ ਮੋਬਾਇਲ। ਗਾਣੇ ਨਾ ਚੱਲਣ ਬੜੇ ਕਾਪੀਰਾਈਟ ਦੇ ਦੇਣਾ ਉਹਨਾਂ ਨੇ, ਹੱਥ ਵੱਜਣਾ ਚੱਲ ਪੈਂਦੇ। ਹੋਰ ਦੱਸੋ ਮਿੱਤਰੋ, ਵਿਊ ਕਿੱਦਾਂ ਆ ਰਿਹਾ ਹੁਣ? ਖਿੱਚੋ ਯਾਰ ਕੰਮ, ਇੱਦਾਂ ਨਹੀਂ ਚੱਲਣੀ ਪੰਜ ਛੇ ਵਿਊ ਨਾਲ ਆਪਣਾ ਕੰਮ। ਥੱਲੇ ਜਾਵੇ ਨਹੀਂ ਤਾਂ ਉੱਪਰ ਆਉਂਦੀ ਆ। ਕਿੱਦਾਂ ਆ ਰਹੀ ਫੋਟੋ ਮਿੱਤਰੋ? ਮਿੱਤਰੋ ਮੁੰਡਾ ਚਰਚੇ ਪਰਚਾ ਕਰਾਈ ਫਿਰਦਾ, ਬੈਨ ਚੀਜ਼ਾਂ ਚੱਕੀ ਫਿਰਦਾ, ਦਿਲਜੀਤ ਦੋਸਾਂਝ ਹੈ। ਘੈਂਟ ਆ ਯਾਰ ਬੰਦਾ ਉਹ ਯਾਰ, ਮੂਵੀ ਨਹੀਂ ਹੋ ਰਹੀ ਨਾ ਭਾਈ ਜਸਵੰਤ ਸਿੰਘ ਜੀ ਖਾਲੜਾ, ਉਹ ਮੂਵੀ ਦੇਖਣ ਵਾਲੀ ਆ ਯਾਰ। ਕਰ ਹੀ ਰਹੇ ਨੇ ਉਹ, ਕਹਿੰਦੇ ਕਟਿੰਗ ਹੀ ਬਾਹਲੀ ਕਰੀ ਜਾਂਦੇ ਵਿੱਚੋਂ। ਮੈਂ ਵੇਖਿਆ ਸੀ ਉਹਦਾ ਦਿਲਜੀਤ ਦਿਲਜੀਤ ਦੋਸਾਂਝ ਦਾ ਵੀਡੀਓ, ਕਹਿੰਦਾ ਕੱਟੀ ਬਾਹਲੀ ਜਾਂਦੇ, ਕੱਟ ਬਾਹਲੇ ਲਾਉਂਦੇ, ਬਵੰਜਾ ਤਰਵੰਜਾ ਪਤਾ ਨਹੀਂ ਇੰਨੇ ਸੀ ਮੈਨੂੰ ਲੱਗਦਾ।
ਅਤੇ ਬਾਕੀ ਵਧੀਆ ਲੱਗਦਾ ਯਾਰ ਐਂ ਵੀਡੀਓ ਬਣਾਉਣੀ। ਹੁਣ ਸ਼ੋਰਟ ਵੀ ਬਣਾਇਆ ਕਰੂੰਗਾ ਆਪਦੇ ਚੈਨਲ, ਆਪਦੇ ਇੰਸਟਾਗ੍ਰਾਮ 'ਤੇ ਪਾਇਆ ਕਰੂੰ। ਬਹੁਤ ਘੱਟ ਪਾਉਂਦਾ ਵੀਡੀਓ, ਹੁਣ ਉਹ ਵੀ ਪਾਇਆ ਕਰਾਂਗੇ ਵਧੀਆ ਐਂ ਬਣਾ ਕੇ ਤੁਰੇ ਜਾਂਦੇ। ਦੱਸਿਓ ਕਿੱਦਾਂ ਲੱਗ ਰਿਹਾ ਹੈ। ਮੁੰਡਾ ਚਾਚਾ ਕਰਾ ਕੇ ਆਇਆ, ਬੈਂਡ ਚੀਜ਼ਾਂ ਚੱਕੀ ਫਿਰਦਾ। ਦੱਸਿਓ ਮਿੱਤਰੋ ਕਿੱਦਾਂ ਲੱਗ ਰਿਹਾ ਆਪਣਾ ਕੰਮ। ਤੁਰੇ ਜਾਂਦੇ ਤਾਂ ਬਾਹਲਾ ਘੈਂਟ ਲੱਗਦਾ ਏ। ਜਦੋਂ ਦੂਜਾ ਸਹੀ ਗਿੰਬਲ ਹੋਵੇ ਨਾ, ਫਿਰ ਵੀਡੀਓ ਹਿੱਲੇ ਨਾ ਪੂਰਾ। ਵਧੀਆ ਲੱਗ ਰਿਹਾ ਯਾਰ, ਖੁਸ਼ੀ ਜਿਹੀ ਚੜ੍ਹਦੀ ਹੈ ਅਲੱਗ ਹੀ ਆਪਦੀ ਚੀਜ਼ ਦੀ ਬਣਾ ਕੇ ਆਏ ਵੀਡੀਓ ਬਣਾ ਕੇ ਪਾਉਣੀ। ਪਹਿਲਾਂ ਵਾਲਾ ਗਿੰਬਲ ਵੀ ਆ ਪਿਆ ਆਪਣੇ ਕੋਲੇ, ਇਹ ਵੀ ਕੰਮ ਦਿੰਦਾ, ਇਹਦਾ ਹਰੇਕ ਵੀਡੀਓ 'ਤੇ ਕੰਮ ਦਿੰਦਾ। ਦੂਜੇ ਚੈਨਲ 'ਤੇ ਰੋਜ਼ ਚੜਾਉਣੀ ਪੈਂਦੀ ਇਹ ਤਾਂ। ਘੈਂਟ ਲੱਗਦਾ ਯਾਰ। ਤੜਕੇ ਦੇ ਬੂਟ ਪਾਏ ਆ ਮਿੱਤਰੋ, ਬੂਟ ਹੀ ਨਹੀਂ ਲਾਏ ਯਾਰ। ਹੂੰ ਤੜਕੇ ਦੇ ਬੂਟ ਪਾਏ ਆ, ਟਾਈਮ ਹੀ ਨਹੀਂ ਲੱਗਿਆ ਲਾਹੁਣ ਦਾ। ਹੁਣ ਲਾਹੁਣੇ ਆ ਆਪਾਂ ਬੂਟ, ਲਾਉਣ ਲੱਗੇ ਹੁਣ ਆਪਾਂ। ਤੜਕੇ ਦੇ ਪਾਏ ਆਪਾਂ, ਦੇਖ ਲਓ ਤੜਕੇ ਦੇ ਸੁਬਾਹ ਦੇ। ਦੇਖੋ ਯਾਰ, ਚੱਕੋ ਵੀ ਮਿੱਤਰੋ, ਗਿੱਲੀਆਂ ਹੋਈਆਂ ਪਈਆਂ ਜਰਾਬਾਂ ਵੀ। ਚੱਪਲਾਂ ਲਾਹੁਣੇ, ਹੁਣ ਨਹਾਉਣ ਲੱਗੇ ਆ। ਅੱਗੇ ਤਾਂ ਵਧੀਆ ਬਾਰਾਂ ਕੁ ਵਜੇ ਨਹਾ ਲਈਦਾ, ਸੁਬਾਹ ਉੱਠ ਕੇ ਬੁਰਸ਼ ਕਰ ਲਈਦਾ। ਸੁਬਾਹ ਵੀ ਦੋ ਤਿੰਨ ਘੰਟੇ ਖਰਾਬ ਹੋ ਜਾਂਦੇ ਆ। ਵੀਡੀਓ ਪਾਉਣੀਆਂ ਹੁੰਦੀਆਂ ਯਾਰ, ਮੋਬਾਇਲ ਖਰਾਬ ਹੀ ਬਾਹਲਾ ਪਿਆ। ਦੇਖਣਾ ਮੇਰਾ ਮੋਬਾਇਲ ਕਿੱਦਾਂ ਪਿੱਛੋਂ ਇਹਦਾ ਜੁਗਾੜ ਸਾਰਾ ਹੀ ਲਹਿ ਜਾਂਦਾ ਹੈਗਾ, ਇਹਦਾ ਕਵਰ ਕਰਕੇ ਹੀ ਆ। ਮੇਰੇ ਮੋਬਾਇਲ ਦੇਖੋ, ਮੋਬਾਇਲ ਦੇਖਣਾ ਤਾਂ ਆਹ ਲੈ ਲਹਿ ਗਿਆ। ਇੱਦਾਂ ਦੀ ਗਰੀਬੀ ਆ ਮੇਰੇ 'ਤੇ। ਅਤੇ ਇਸੇ ਮੋਬਾਇਲ ਰਾਹੀਂ ਸਾਰਾ ਕੁਝ ਹੁੰਦਾ। ਹਾਂ, ਵੀਡੀਓ ਵੀ ਇਸੇ 'ਚ ਹੀ ਹੈ।
ਮੋਬਾਇਲ ਤਾਂ ਹੋਰ ਵੀ ਚਾਹੀਦੇ ਆ, ਕੀ ਕਰ ਗਿਆ ਹੁਣ। ਤੁਹਾਡੀ ਸਪੋਰਟ ਹੋਏ ਸਾਰਾ ਕੁਛ ਬਦਲ ਜੇ ਫਿਰ ਤਾਂ ਮੇਰੀ ਜ਼ਿੰਦਗੀ। ਚੱਲ ਆਊਗਾ ਟਾਈਮ, ਜਿੱਥੇ ਲੋਕ ਇੰਨੇ ਸ਼ੌਂਕ ਪੂਰੇ ਕਰੀ ਜਾਂਦੇ ਆ, ਮੇਰਾ ਵੀ ਦਿਨ ਆਊਗਾ। ਟਾਈਮ ਟਾਈਮ ਦੀ ਗੱਲ ਹੁੰਦੀ ਹੈ ਸਾਰੀ ਇਹ। ਫੇਰ ਕੀ ਹੋ ਗਿਆ, ਮਰਨ ਥੋੜ੍ਹਾ ਲੱਗੇ ਆ ਵੀ ਜੇ ਮਾੜਾ ਟਾਈਮ ਆ, ਜੇਬ 'ਚ ਇੱਕ ਰੁਪਈਆ ਵੀ ਹੈ ਨਹੀਂ, ਇੱਕ ਰੁਪਈਆ ਅਠਿਆਨੀ ਵੀ ਹੋਵੇ ਕਹਿ ਦਿੰਦੇ ਜਿਹਨੂੰ। ਅਤੇ ਮੋਬਾਇਲ ਦਾ ਹਾਲ ਦੇਖ ਲਓ, ਬੈਟਰੀ ਵੀ ਫੁੱਲੀ ਪਈ ਹੈ। ਇਹ ਕਵਰ ਲਾ ਕੇ ਕਰਨਾ ਪੈਂਦਾ, ਕੈਮਰੇ ਕਿੱਦਾਂ ਹੋਏ ਪਏ ਇਹਦੇ, ਦੇਖੋ ਕੋਈ ਹਾਲ। ਚੱਲ ਇਹ ਵੀ ਟੱਪ ਜਾਣਗੇ ਦਿਨ। ਜਿੱਥੇ ਆ ਗੇਂਬਲ ਦੀ ਆਸ ਨਹੀਂ ਸੀ, ਇਹ ਬਣ ਗਿਆ, ਅਤੇ ਇਹ ਇਹ ਵੀ ਦਿਨ ਟਪਾ ਲਾਂਗੇ ਆਪਾਂ। ਇਹ ਆ ਵੇ ਵਿੰਗਾ ਹੋਇਆ ਪਿਆ। ਚੱਲ ਕਰਮਾਂ ਵਾਲਾ ਹੀ ਆ ਮੇਰੇ ਲਈ ਤਾਂ ਫਿਰ ਵੀ, ਜਿਹੜੇ ਦਿਨ ਟਪਾਈ ਜਾਂਦਾ। ਲੱਗਣਾ ਪਊ ਜਾਂ ਤਾਂ ਮੋਬਾਇਲ ਲੈਣਾ ਜਾਂ ਕੁਛ ਕਰਦੇ ਹਾਂ ਕੋਈ ਵੀ ਨਹੀਂ। ਝੋਨੇ ਦੇ ਪੈਸੇ ਆ ਜਾਣ ਤਾਂ ਕੋਈ ਲੈ ਕੇ ਦਸ ਹਜ਼ਾਰ ਦਾ ਕੋਈ ਲੈ ਆਉਣੇ ਵਧੀਆ ਜਿਹਾ। ਹੂੰ। ਇੱਕ ਵਾਰ ਤਾਂ ਦੁਕਾਨ ਦੇ ਕੋਲੋਂ ਜਾ ਕੇ ਮੁੜਿਆ, ਹੁਣ ਦੂਜੀ ਵਾਰ ਫੇਰ ਜਾਣਾ ਪਊਗਾ। ਮੋਬਾਇਲ ਹੱਥ 'ਚ ਫੜ ਕੇ ਨਵਾਂ ਡੱਬਾ ਬੰਦ ਉੱਥੇ ਰੱਖਿਆ, ਪੈਸੇ ਹੀ ਨਹੀਂ ਸੀਗੇ। ਸੀ ਕੋਈ ਗੱਲ ਪਰ ਨਹੀਂ ਦੱਸਦਾ ਹੁਣ ਮੈਂ ਤੁਹਾਨੂੰ। ਹੱਥ 'ਚ ਫੜ ਕੇ ਵੇਖ ਕੇ ਡੱਬਾ ਰੱਖਿਆ, ਪੁਰਾਣਾ ਵੀ ਸੀ ਇੱਕ ਨਵਾਂ ਸੀ। ਮੈਂ ਕਿਹਾ ਹੁਣ ਇਹ ਕਰਮਾਂ 'ਚ ਹੈ ਨਹੀਂ ਲੱਗਦਾ, ਇਹ ਟਾਈਮ ਹੀ ਐਸਾ ਹੈ। ਗੱਲ ਸੀ ਮੈਂ ਗਿਆ, ਡੱਬਾ ਦੇਖ ਕੇ ਫਿਰ ਮੁੜਿਆ ਜਦੋਂ ਪੈਸੇ ਦਾ ਅਰੇਂਜਮੈਂਟ ਨਹੀਂ ਹੋਇਆ। ਅਤੇ ਚੱਲ ਝੋਨੇ ਦੇ ਆ ਜਾਣ। ਪਰ ਆਹ ਨਜ਼ਾਰਾ ਨਾ ਜਿਹੜਾ ਐਂ ਘੁਮਾ ਕੇ ਜੀ ਲਾਉਣੀ ਐ, ਇਹ ਨਜ਼ਾਰਾ ਵੱਖਰਾ ਹੀ ਆ। ਚੰਗਾ ਵੀ ਮਿੱਤਰੋ, ਕਿ ਬਾਏ। ਜਵਾਕਾਂ ਵਾਂਗ ਕਰ ਦਈਏ ਕਿ ਬਾਏ। ਸਲੂਟ ਆ ਭਰਾਵਾ ਤੁਹਾਨੂੰ।